ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਖਾਸ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ ਵੀ ਸੱਜਣ ਜਦੋਂ ਪੱਟੀ ਤੁਸੀਂ ਵਿਜ਼ਿਟ ਕਰੋਗੇ, ਦਾਣਾ ਮੰਡੀ ਪਹੁੰਚਣਾ ਤੁਸੀਂ, ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਵੀਰ ਗੁਰਤੇਜ ਸਿੰਘ ਹੋਣਾ ਦਾ ਘਰ। ਤਕਰੀਬਨ ਦੋਸਤੋ ਇੱਕ ਪਹਿਲੀ ਵੀਡੀਓ ਪਾਈ ਸੀ ਆਪਾਂ ਵੀਰ ਗੁਰਤੇਜ ਸਿੰਘ ਹੋਣਾ ਦੇ ਘਰੋਂ, ਉਦੋਂ ਵੀ ਆਪਾਂ ਤੁਹਾਨੂੰ ਕੋਈ ਤਿੰਨ ਤੋਂ ਚਾਰ ਕੁ ਨਗ ਦਿਖਾਏ ਸੀਗੇ। ਅੱਜ ਸੈਕੰਡ ਵੀਡੀਓ ਆਪਣੀ ਤੇ ਦੋ ਮੱਝਾਂ ਆਪਾਂ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ ਤੇ ਇੱਕ ਤਕਰੀਬਨ ਦੁੱਧ ਤੇ ਇੱਕ ਬੌਲੇ ਤੇ ਕੋਈ ਅੱਜ ਭਲਕ ਦੇ ਵਿੱਚ ਸੂਈ ਸਵਾਈ ਆ। ਸੋ ਨਾਲ ਲੱਗਦੇ ਪਿੰਡ ਭੱਗੂਪੁਰ ਆਸਲ ਪਿੰਡ ਬਿਲਕੁਲ ਨਜ਼ਦੀਕ ਆ। ਤੇ ਬਾਕੀ ਖਾਸ ਜਿਹੜੀ ਵਿਜ਼ਿਟ ਆ ਪੱਟੀ ਸ਼ਹਿਰ ਤੁਸੀਂ ਕਰ ਲਿਆ ਜੀ। ਹਰੀਕੇ ਪੱਤਣ ਤੋਂ ਤਕਰੀਬਨ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਜਿਹੜੇ ਭਰਾ ਆਪਣੇ ਮਾਝੇ ਤੋਂ ਬਿਲੋਂਗ ਕਰਦੇ ਆ, ਠੀਕ ਆ ਜੀ, ਉਹਨਾਂ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਪਤਾ ਹੀ ਆ ਵੀ ਪੱਟੀ ਤੇ ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਵੀਰ ਉਹਨਾਂ ਦਾ ਘਰ। ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਅਠਾਈ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਦਾ ਟਾਈਮ ਆ। ਸੋ ਪਸ਼ੂ ਜਿਹੜੇ ਦੋਵੇਂ ਤੁਹਾਨੂੰ ਦਿਖਾਉਣੇ ਆ, ਚਵਾਈ ਹਜੇ ਇਹਨਾਂ ਦੀ ਹੋਣੀ ਬਾਕੀ ਆ, ਠੀਕ ਆ ਜੀ। ਚਵਾਈ ਦੇ ਲਈ ਰੋਕੇ ਸੀਗੇ, ਭਰੇ ਥਣ ਤੁਹਾਨੂੰ ਜਿਹੜੇ ਬਿਲਕੁਲ ਹਵਾਨੇ ਚੱਡੇ ਲੇਵੇ ਨਜ਼ਰ ਆ ਜਾਣ। ਤੇ ਬਾਕੀ ਚੰਗੀਆਂ ਮੱਝਾਂ ਨੇ, ਦੋਵੇਂ ਮੱਝਾਂ ਚੰਗੀਆਂ ਸਾਫ਼ ਸੁਥਰੀਆਂ ਨੇ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਗੁਰਤੇਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੇ ਗੁਰਤੇਜ ਠੀਕ ਠਾਕ ਬਾਈ?
ਹਾਂਜੀ, ਬਹੁਤ ਕਿਰਪਾ ਵਾਹਿਗੁਰੂ ਜੀ ਦੀ।
ਅੱਛਾ ਗੁਰਤੇਜ, ਉੱਥੇ ਵੀ ਆਪਾਂ ਮਾਲ ਪਾਇਆ ਸੀ ਚਾਰ ਕੁ ਪਸ਼ੂ, ਹੋ ਗਿਆ ਸੀ ਸੇਲ?
ਹਾਂਜੀ ਵੀਰ ਜੀ। ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੇ ਸੀ ਵਹਿੜਾਂ ਬੂੜਾਂ ਵੀ ਚੰਗੀਆਂ ਸੀ ਉਹਦੇ ਵਿੱਚ ਹਨਾ।
ਹਾਂਜੀ ਹਾਂਜੀ।
ਤੇ ਅੱਜ ਗੁਰਤੇਜ ਬਾਈ ਦੋ ਮੱਝਾਂ ਆਪਣੇ ਕੋਲ ਆ, ਦੋਵੇਂ ਮੈਨੂੰ ਲੱਗਦਾ ਵੀ ਤਾਜ਼ੀਆਂ ਸੱਜਰ ਹੀ ਸੂਈਆਂ ਨੇ।
ਤਾਜ਼ੀਆਂ ਸੂਈਆਂ ਸੰਧੂ ਸਾਹਿਬ, ਇੱਕ ਨੂੰ ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਆ ਤੇ ਇੱਕ ਨੂੰ ਦੋ ਕੁ ਦਿਨ ਹੀ, ਇੱਕ ਦੋ ਦਿਨ ਹੀ ਹੋਏ ਆ।
ਆ
ਬੋਲਾ ਬੋਲਾ ਬੋਲੇ ਤੇ ਆ ਜੀ।
ਇੱਕ ਤਾਂ ਬੋਲੇ ਦੇ ਵਿੱਚ ਹੀ ਆ, ਇੱਕ ਦੁੱਧ ਤੇ ਤਕਰੀਬਨ ਚੱਲਣ ਡਈ ਆ, ਵੀ ਮੈਲੇ ਮੂਲੇ ਦੇ ਲਾਗੇ ਹੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਮੈਲੇ ਮੂਲੇ ਤੇ ਲੱਗ ਗਏ ਜੀ।
ਠੀਕ ਹੈ।
ਹਾਂਜੀ
ਤੇ ਬਾਕੀ ਗੁਰਤੇਜ ਭਾਈ ਇੱਕ ਉਹਨਾਂ ਭੈਣ ਭਰਾਵਾਂ ਨੂੰ ਜ਼ਰੂਰ ਦੱਸਦੇ ਵੀ ਜਿਹੜੇ ਵੀਰ ਆਪਣੇ ਆਨਲਾਈਨ ਸੌਦਾ ਕਰਦੇ, ਵੀ ਕੋਈ ਆਨਲਾਈਨ ਖਰੀਦਦਾਰੀ ਕਰਦਾ ਤੇ ਚੋਣ ਚਵਾਈ ਦੇ ਚੰਗੇ ਆ ਪਸ਼ੂ।
ਹਾਂਜੀ। ਚੋਣ ਚਵਾਈ ਦੇ ਕੋਈ ਡੰਗਰ ਮਾਰਦਾ ਨਹੀਂ ਗਾ, ਭਾਵੇਂ ਕੋਈ ਭੈਣ ਭਾਵੇਂ ਬੱਚਾ ਫੜ ਕੇ ਜਿੱਦਾਂ ਮਰਜ਼ੀ ਤੁਰਿਆ ਫਿਰੇ, ਇਹ ਆਪਣੀ ਗਰੰਟੀ ਹੈ ਜੀ।
ਹਾਂ ਠੀਕ ਹੈ ਵੀਰੇ,
ਹਾਂਜੀ ਜੀ, ਚੋਣ ਚਵਾ ਦੇ ਵਿੱਚ ਪੋਲੇ ਕਰੋੜ ਨਹੀਂ ਗਾ ਕੋਈ ਡੰਗਰ।
ਠੀਕ ਹੈ ਠੀਕ ਹੈ।
ਹਾਂਜੀ
ਇੱਕ ਤਾਂ ਆਹ ਜਿਹੜੀ ਮੱਝ ਬਿਲਕੁਲ ਤਾਜ਼ੀ ਸੂਈ ਹੈ, ਸ਼ੁਰੂਆਤ ਵੈਸੇ ਆਪਾਂ ਇਹਦੇ ਤੋਂ ਕਰਾਂਗੇ।
ਹਾਂਜੀ
ਤੁਸੀਂ ਇਹਦੀ ਖਾਸੀਅਤ ਵੀ ਦੱਸੀ ਹੈ ਵੀ ਜਿਵੇਂ ਦੋਵੇਂ ਮੱਝਾਂ ਦੇ ਬੱਚੇ ਮਗਰ ਕੱਟੇ ਮੇਲ ਕਾਫ ਆ, ਤੇ ਜਿਹੜਾ ਮਰਜ਼ੀ ਮੱਝ ਕੱਟਾ ਪਾ ਦੇ ਵੀ ਆਂਦੀ ਕੁਛ ਨਹੀਂ ਗੀ।
ਹਾਂਜੀ, ਕੁਝ ਨਹੀਂ ਗੀ।
ਠੀਕ ਆ ਜੀ, ਵੀ
ਤੇ ਇਹ ਤੇ ਅਸੀਂ ਦੋ ਜਣੇ ਭਾਵੇਂ ਤਿੰਨ ਜਣੇ ਲਾਗੇ ਬਾਲਟੀ ਖੋ ਗਏ, ਕੋਈ ਡੰਗਰ ਖੌਰੂ ਪਾਉਣ ਵਾਲਾ ਨਹੀਂ ਹੈਗਾ ਵੀ।
ਆ ਠੀਕ ਆ,
ਹਾਂ, ਬਹੁਤ ਠੰਡੀ ਮਿੱਠੀ ਆ ਤੇ ਗਾਵਾਂ ਵਰਗੀ ਚਵਾਈ ਇਹਦੀ।
ਵੀ ਇਹੋ ਜਿਹਾ ਪਸ਼ੂ ਦਾ ਤੈਨੂੰ ਪਤਾ ਵੀਰ ਵਾਧੇ ਵਾਲਾ ਹੀ ਹੈ ਕੰਮ।
ਮੇਰੇ ਫਾਦਰ ਸਾਹਿਬ ਮੈਨੂੰ ਕਹਿੰਦੇ ਗੁਰਤੇਜ ਘਰੇ ਰੱਖ ਲਈਏ, ਮੈਂ ਕਿਹਾ ਇਹੋ ਜਿਹੀਆਂ ਰਾਣੀਆਂ ਆਉਂਦੀਆਂ ਰਹਿਣੀਆਂ ਵਾ ਤੇ ਤੁਹਾਡੇ।
ਹਾਂ ਹਾਂ, ਵਪਾਰ ਦਾ ਕੰਮ ਜੇ ਕਰ ਹੀ ਲਿਆ ਸ਼ੁਰੂ, ਫਿਰ ਇਹੋ ਜਿਹੇ ਕਰਮਾਂ ਵਾਲੇ ਕਈ ਹੱਥਾਂ ਦੇ ਵਿੱਚੋਂ ਨਿਕਲਨੇ ਆ ਹਨਾ ਹੀਰੇ।
ਹਾਂਜੀ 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 ਹਾਂਜੀ।
ਲੈ ਵੀ ਗੁਰਤੇਜ ਭਾਈ ਇੱਥੋਂ ਸ਼ੁਰੂਆਤ ਕਰ ਲਾ। ਆਹ ਜਿਹੜੀ ਆਪਣੇ ਕੋਲ ਝੋਟੀ ਆ, ਵੈਸੇ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਦੂਜਾ, ਬਾਕੀ ਕੋਈ ਆਪਣੀ ਸਮਝ ਲਾਵੇ।
ਠੀਕ ਹੈ ਜੀ। ਆਹ ਵੀ ਦੂਜਾ ਮੰਨ ਲਏ, ਆਪਦੀ ਸਮਝ ਮੰਨ ਕੇ ਭਾਵੇਂ ਕੋਈ ਤੀਜਾ ਵੀ ਮੰਨ ਲਏ, ਤੇ ਦੂਜੇ ਤੀਜੇ ਤੇ ਕਰਮਾਂ ਵਾਲੀਆਂ ਆਪਦੇ ਕਾਰਨਾਮੇ ਸ਼ੁਰੂ ਕਰਦੀਆਂ ਨੇ ਦੁੱਧ ਦੱਧ ਵਾਲੇ ਪਾਸਿਓ।
ਹਾਂਜੀ ਤੇ ਹਾਂ ਹਾਂ, ਤੀਜਾ ਹੀ ਮੰਨ ਲਏ। ਹਾਂਜੀ ਹਾਂਜੀ
ਤੇ ਇਹ ਕੱਲ ਦੀ ਸੂਈ ਆਪਣੇ ਕੋਲ।
ਹਾਂਜੀ ਵੀਰ ਜੀ, ਪ੍ਰੋਪਰ ਜੇਰ ਦੀ ਵੀਡੀਓ ਆਪਣੇ ਕੋਲ ਹੈ, ਸੂਈ ਦੀ ਵੀਡੀਓ ਆਪਣੇ ਕੋਲ ਹੈ ਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਜੀ।
ਲਓ ਵੀ ਮਗਰ ਕਟਾ ਆ ਗਿਆ ਦੋਸਤੋ, ਤੇ ਇਹਦੀ ਗੱਲਬਾਤ ਹੀ ਕਰਦੇ ਪਏ ਸੀਗੀ ਵੀ ਜਿਹੜਾ ਮਰਜ਼ੀ ਕਟਾ ਛੱਡ ਦਿਓ, ਠੀਕ ਆ ਜੀ, ਕਿਉਂਕਿ ਇਹ ਕੱਲ ਪਰਸੋਂ ਦੀ ਸੂਈ ਹੈ ਕਰਮਾਂ ਵਾਲੀ।
ਹਾਂਜੀ ਜੀ।
ਤੇ ਜਿਹੜੀ ਦੂਜੇ ਨੰਬਰ ਤੇ ਮੈਂ ਤੁਹਾਨੂੰ ਦਿਖਾਵਾਂਗੇ,
ਹਾਂਜੀ ਸੰਧੂ ਸਾਹਿਬ, ਬੰਦੀ ਥਾਂ ਦੀ ਬਹੁਤ ਆ, ਇੱਧਰ ਦੇਖੋ।
ਆਹ ਆਹ ਦੇਖੋ ਜੀ, ਬੋਲਾ ਫਿਰ ਗੁਰਤੇਜ ਕਿੰਨਾ ਕਿਤੇ ਥੱਲੇ ਬਈ?
ਬੋਲਾ ਦਸ ਗਿਆਰਾਂ, ਦਸ ਗਿਆਰਾਂ।
ਵੀ ਦਸ ਗਿਆਰਾਂ।
ਹਾਂਜੀ ਹਾਂਜੀ।
ਠੀਕ ਆ। ਚੋਣ ਚਵਾ ਦੀ ਫਿਰ ਉਹ ਉਹ ਪਹਿਲਾਂ ਦੱਸ ਦਿੱਤਾ ਵੀ ਪੋਲੀ ਪਾਲੀ ਬਹੁਤ ਜ਼ਿਆਦੀ ਆ।
ਪਹੁੰਚਾ ਦੀ ਤੁਸੀਂ ਇੱਕ ਹਿਸਾਬ ਹੈ, ਇਹ ਜਿਹੜੀ ਆ ਚੀਚੀ ਵਾਂਗੂ ਚਵਾਈ ਆ ਮੇਰੇ ਵਾਂਗੂ, ਏਡੀ ਮੋਟੀ ਧਾਰ ਹੈ, ਮੋਟੀ ਧਾਰ ਆ।
ਹਾਂ, ਵੀ ਮੋਟੀ ਧਾਰ ਆ, ਠੀਕ ਆ ਜੀ।
ਫਿਰ ਲੱਤਾਂ ਕੱਢ ਕੇ ਕੋਈ ਇਹ ਨਹੀਂ ਡੰਗਰ ਕੇਵਲੇ ਹਿੱਲਦਾ ਵਾ।
ਹਾਂ
ਹਾਂਜੀ, ਤੇ ਘਰੇ ਰੱਖਣ ਲਈ ਬਹੁਤ ਵਧੀਆ ਵਾ।
ਠੀਕ ਆ। ਤੇ ਬੋਲੇ ਬੂਲੇ ਤੋਂ ਵੈਸੇ ਸਾਫ਼ ਕਰ ਦਿੱਤੀ ਸੀਗੇ।
ਵੇ ਬੋਲੇ ਤੋਂ ਸਾਫ਼ ਕਰਦੇ ਸੀ।
ਠੀਕ ਆ ਜੀ।
ਹਾਂਜੀ,
ਬਾਕੀ ਐਨ ਚੋਣ ਜਾਣ ਅਗਲੇ ਪਿਛਲੇ ਥਣਾਂ ਦੀਆਂ ਬਰਾਬਰ ਨਿਕਲੀ ਪੂਰੀ।
ਬਰਾਬਰ ਆ ਵੀਰ ਜੀ, ਬਰਾਬਰ।
ਠੀਕ ਆ। ਸੋ ਦੋਸਤੋ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਆ। ਸਿੰਗਲ ਹੱਡੀ ਦੀ ਆ, ਬਿਲਕੁਲ ਪਤਲਾ ਪਿੰਡਾ, ਸੂ ਸੁਭਾਅ ਦੇ ਵਿੱਚ ਆ, ਪੁੜੇ ਪੜੇ ਕਰਮਾਂ ਵਾਲੀ ਚੁੱਕ ਗਈ ਹੈ ਤਕਰੀਬਨ।
ਖੋਲੋ।
ਤੇ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਰਸ਼ਨ ਮੇਲਾ ਕਰਾਉਣੇ ਆ, ਠੀਕ ਆ ਜੀ। ਮੈਂ ਤੁਸੀਂ ਵੇਖੋ ਇੱਕ ਵਾਰੀ ਸੂਆ ਦੂਜਾ ਮੰਨ ਲਿਓ, ਆਪਦੀ ਸਮਝ ਅਕੋਰਡਿੰਗ ਤੁਸੀਂ ਤੀਜਾ ਮੰਨ ਲਿਓ, ਠੀਕ ਆ ਜੀ। ਤੇ ਗੋਲ ਸਿੰਗ ਤੇ ਕੱਦ ਤਕਰੀਬਨ ਵੱਡਾ ਹੀ ਆ। ਕੋਈ ਵੀ ਆਪਣਾ ਸੱਜਣ ਦੂਰੋਂ ਨੇੜਿਓਂ ਆਉਣਾ ਕਿਸੇ ਨੇ ਤੇ ਕੱਦ ਇੱਥੇ ਆਣ ਕੇ ਕੋਈ ਛੋਟਾ ਜਿਹਾ ਨਹੀਂ ਨਿਕਲੂਗਾ, ਕੱਦ ਵੱਡਾ ਹੀ ਆ। ਮਗਰ ਕੱਟਾ ਇਹਦੇ ਮੇਲ ਕਾਫ ਆ। ਤੇ ਬਾਕੀ ਠੰਡੀ ਧੀਰੀ ਇੰਨੀ ਕਾ ਵੀ ਬੱਚੇ ਦੋ ਨੇ, ਠੀਕ ਆ ਜੀ। ਜਿਹੜੀ ਦੂਜੇ ਨੰਬਰ ਤੇ ਮੱਝ ਦਿਖਾਉਣੀ ਆ ਵੀ ਉਹ ਉਹ ਵੀ ਬੱਚਾ ਕੋਈ ਛੱਡ ਦੇ, ਕੋਈ ਆ ਵੀ ਜਿਹੜਾ ਬਿਲਕੁਲ ਛੱਡ ਦੇ, ਠੀਕ ਆ ਜੀ।
ਬੱਚਾ ਨਾੜੂਏ ਤੇ ਹੀ ਹੈ ਸੰਧੂ ਸਾਹਿਬ,
ਕੂਲਾ ਬੱਚਾ ਬਿਲਕੁਲ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ,
ਬੱਚਾ ਨਾੜੂਏ ਤੇ।
ਮੇਲ ਕਾਫ ਜੇ ਮਗਰ ਨਾੜੂ ਨਾਲ ਆ, ਬਿਲਕੁਲ ਗਿੱਲਾ ਬੱਚੇ ਦੇ। ਆਹ ਦੇਖੋ ਜੀ।
ਹਾਂਜੀ,
ਸੋ ਕਟਾ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਮਗਰ ਪੂਛ ਹੀ ਵਾਈਟ ਆ ਕੋਈ ਦੋ ਇੰਚ, ਬਾਕੀ ਓਵਰਆਲ ਸਾਰਾ ਬਲੈਕ। ਗੁਰਤੇਜ ਭਾਈ ਰੋਕੀ ਇੱਥੇ ਮਾੜਾ ਜਿਹਾ, ਐਨ ਘੁਮਾ ਲਿਆ ਜੇ ਇੱਕ ਵਾਰੀ ਹੋਰ। ਸੋ ਇਹ ਢਾਂਚਾ ਇਸ ਮਹਿ ਦਾ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਦਸ ਗਿਆਰਾਂ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਆ। ਬਾਕੀ ਚੋਣ ਚਵਾ ਦੀ ਚੰਗੀ ਆ, ਜਿੱਥੋਂ ਤੱਕ ਇਨਫੋਰਮੇਸ਼ਨ ਡਿਟੇਲ ਦੇ ਵਿੱਚ ਦੱਸ ਹੀ ਦਿੱਤਾ ਤੁਹਾਨੂੰ, ਠੀਕ ਆ।
ਦੁੱਧ ਬਾਕੀ ਸੰਧੂ ਸਾਹਿਬ। ਹਾਂਜੀ,
ਮੋੜ ਦੋ ਬਾਈ,
ਆ ਜਾ
ਠੀਕ ਆ। ਵੈਸੇ ਪੂਰੀ ਨਰਮਾਈ ਆ, ਠੀਕ ਆ ਜੀ, ਨਰਮ ਨਰਮ ਪੂਰੀ ਆ ਕਰਮਾਂ ਵਾਲੀ। ਸੁਭਾਵਿਕ ਤੌਰ ਤੇ ਜੇਕਰ ਵੇਖੀਏ ਕੋਈ ਕਾਲ ਛਾਲ ਨਹੀਂ ਗੀ। ਤੇ ਚਵਾਈ ਤੁਸੀਂ ਇੱਥੇ ਆਣ ਕੇ ਕਰ ਹੀ ਲੈਣੀ ਹੈ। ਸੋਇਆ ਸੋਇਆ ਪਸ਼ੂ ਆ, ਬੇਫਿਕਰੀ ਆ, ਜੇਰ ਜੁਰ ਪ੍ਰੋਪਰ ਪੈ ਗਈ ਆ, ਠੀਕ ਆ। ਤੇ ਸੀਲੀਆਂ ਸੂਲੀਆਂ ਬਹੁਤ ਆ ਮੈਂ ਇਹਦੇ ਵਿੱਚ। ਤੇ ਬਾਕੀ ਮੇਰਾ ਭਰਾ ਜਿਹਨੂੰ ਵੀ ਜਚੂਗੀ ਪਸੰਦ ਆਊਗੀ ਸੌਦਾ ਕਰ ਲਿਆ ਜੇ। ਗੁਰਤੇਜ ਕੀ ਡਿਮਾਂਡ ਕੀ ਮੁੱਲ ਬੜੀ ਕਰਦੇ ਆ ਬਾਈ ਇਹਦਾ?
ਵੀਰ ਜੀ, ਮੁੱਲ ਤੇ ਜਿੱਦਾਂ ਲੋਕ ਕਰਦੇ ਸਵਾ ਸਵਾ, ਆਪਾਂ ਸਵਾ ਨਹੀਂ ਕਰਨਾ ਵੀ।
ਅੱਛਾ ਜੀ,
ਇਹ ਆਪਾਂ ਦੇਣ ਲੈਣ ਵਾਲਾ ਕਰਨਾ ਜੀ।
ਆ ਬਈ ਕਹਿ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਕਿ ਹਾਂ
ਮੁੱਲ ਮੁੱਲ ਭਾਵੇਂ ਇੱਕ ਪੰਦਰਾਂ ਕਰ ਲਈਏ ਸੰਧੂ ਸਾਹਿਬ, ਦੇ ਦਈਏ ਇੱਕ ਬਾਰਾਂ ਦੀ ਫਿਰ।
ਆ ਇੱਕ ਬਾਰਾਂ ਦੀ, ਇੱਕ
ਹਾਂਜੀ, ਚਲੋ ਇੱਕ ਦਸ ਦੀ ਜਾਣ ਦਿਓ ਫਿਰ।
ਇੱਕ ਦਸ ਦੀ ਤੇ
ਹਾਂਜੀ, ਇੱਕ ਦਸ ਚੋਂ ਹੀ ਜੇ ਕੋਈ ਭੈਣ ਭਰਾ ਆਊਗਾ ਤਾਂ ਮਾਨ ਤਾਨ ਕਰਾਂਗੇ, ਸੌ ਦੋ ਸੌ ਵਾਲਾ ਨਹੀਂ, ਪੰਜ ਸੌ ਹਜ਼ਾਰ ਵਾਲਾ ਕਰ ਦਾਂਗੇ ਮਾਨ ਤਾਨ ਸੰਧੂ ਸਾਹਿਬ।
ਹਾਂ ਬਸ ਬਸ ਜੀ ਬਸ। ਲਓ ਵੀ ਦੋਸਤੋ, ਮਾਨਤਾਨ ਕੋਈ ਦੋ ਚਾਰ ਸੌ ਵਾਲਾ ਨਹੀਂ ਵੀਰਾਂ ਦਾ, ਵੀ ਪੰਜ ਸੌ ਹਜ਼ਾਰ ਵਾਲਾ ਹੀ ਮਾਨਤਾਨ ਕਰ ਦਿਆਂਗੇ। ਡਿਮਾਂਡ ਇੱਕ ਪੰਦਰਾਂ ਕਰਾ ਕਰਾ ਲਓ, ਠੀਕ ਆ ਜੀ, ਇੱਕ ਅਠਾਰਾਂ ਕਰਾ ਲਓ, ਕੁਛ ਵੀ ਆ, ਤੇ ਇੱਕ ਲੱਖ ਦਸ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ। ਮਗਰ ਮੇਲ ਕਾਫ ਆ, ਠੀਕ ਆ ਜੀ, ਕਟਾ ਮਗਰ, ਤੇ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਚੋਣ ਚਵਾ ਦੀ ਚੰਗੀ ਆ, ਠੀਕ ਆ। ਤੇ ਸੈਕਿੰਡ ਨੰਬਰ ਤੇ ਆਪਣੇ ਕੋਲ ਗੁਰਤੇਜ ਇਧਰਲੇ ਪਾਸੇ ਇੱਕ ਆਹ ਮੱਝ ਖੜੀ ਵੀਰ।
ਇਹਨੂੰ ਸੰਧੂ ਸਾਹਿਬ ਇਹ ਦਸ ਤੋਂ ਪੰਦਰਾਂ ਦਿਨ ਹੋ ਗਏ ਆ।
ਠੀਕ ਹੈ ਬਾਈ, ਦਸਾਂ ਪੰਦਰਾਂ ਦਿਨਾਂ ਦੀ ਸੂਈ ਏ।
ਹਾਂਜੀ,
ਇਹ ਸੂਆ ਤਕਰੀਬਨ ਇਹ ਵੀ ਹੋਊਗਾ ਦੂਜਾ।
ਉਹ ਦੂ- ਦੂਜਾ ਸੂਆ ਜੀ,
ਲਓ ਵੀ ਦੂਜਾ ਸੂਆ, ਮਗਰ ਇਹਦੇ ਵੀ ਕੱਟਾ ਮੇਲ ਕਾਫ ਆ।
ਮੇਲ ਕਾਫ ਆ ਜੀ।
ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੁਣ?
ਇਹ ਸੰਧੂ ਸਾਹਿਬ ਬਾਰਾਂ ਲੀਟਰ ਦੁੱਧ ਤੇ ਚੱਲਣ ਦੀ ਆ।
ਬਾਰਾਂ।
ਹਾਂਜੀ, ਤੇ ਅਜੇ ਦੁੱਧ ਇਹਨੇ ਸੰਧੂ ਸਾਹਿਬ ਕਰਨਾ ਤੇਰਾਂ ਚੌਦਾਂ ਲੀਟਰ ਕਰ ਰਵੇ, ਬਾਕੀ ਸੇਵਾ ਤੇ ਆ ਜੀ।
ਲਓ ਵੀ ਬਾਰਾਂ ਕੁ ਲੀਟਰ ਆ। ਬਾਕੀ ਚੱਡੇ ਚੁੱਡੇ ਦੀ ਬੜੀ ਸਾਫ ਆ, ਮਾੜਾ ਜਿਹਾ ਇਹਨੂੰ ਹਿਲਾ ਦਿਆ ਜੇ ਇੱਕ ਵਾਰੀ ਹੋਰ।
ਹਾਂਜੀ ਹਾਂਜੀ,
ਆਹ ਦੇਖੋ,
ਇਹ ਹੁਣ
ਲਓ ਜੀ, ਕੋਈ ਗਿਆਰਾਂ ਬਾਰਾਂ ਕੁ ਦਿਨਾਂ ਦਾ ਸੂਆ ਹੈ, ਠੀਕ ਆ। ਦੂਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਹਾਈਟ ਕਰਮ ਵਾਲੀਆਂ ਦੋਵੇਂ ਮਈਆਂ ਦੀ ਚੰਗੀ ਆ, ਵੱਡੀ ਹਾਈਟ ਆ, ਕੋਈ ਛੋਟੀਆਂ ਨਹੀਂ ਗੀਆਂ। ਸੋ ਥਾਣਾ ਲੇਵੇ ਦੀ ਜੇਕਰ ਗੱਲ ਕਰੀਏ ਤੇ ਚੱਡੇ ਚੁੱਡੇ ਦੀ ਬੜੀ ਸਾਫ ਆ। ਸੋ ਬਿਲਕੁਲ ਨਿੱਗਰ ਲੇਵਾ, ਬੰਦ ਲੇਵਾ, ਤੇ ਚਾਰੇ ਥਾਣ ਚੰਗੀ ਸੋਹਣੀ ਸਪੇਸ ਵੰਡਦੇ ਆ।
ਆਹ ਵੇਖੋ,
ਆਹ ਦੇਖੋ ਜੀ, ਚਵਾਈ ਚਬੂਈ ਇਹਦੀ ਵੀ ਬਿਲਕੁਲ ਸੇਮ ਹੀ ਫਿਰ ਉਸੇ ਤਰ੍ਹਾਂ ਹੀ।
ਸੇਮ ਹੀ ਆ ਪੋਲੀ ਚਵਾਈ ਸੰਧੂ ਸਾਹਿਬ, ਬਹੁਤ ਸੋਹਣੀ ਆ ਦੋਵਾਂ ਦੀ ਚਵਾਈ, ਬਹੁਤ ਸੇਮ ਹੀ ਆ, ਇੱਕ ਹੀ ਆ।
ਠੀਕ ਆ ਜੀ, ਠੀਕ ਹੈ ਜੀ,
ਹਾਂਜੀ ਹਾਂਜੀ
ਠੀਕ ਆ। ਲੈ ਗੁਰਤੇਜ ਕੱਢ ਲਾ ਵੀਰ ਬਾਹਰ ਇਹਨੂੰ ਵੀ। ਸੋ ਬਾਕੀ ਚੰਗਾ ਸੋਹਣਾ ਦੋਸਤੋ ਢਾਂਚਾ ਇਸ ਮੈਂ ਦਾ ਵੀ ਸੋਹਣਾ, ਪਿੱਠ ਪੂੜਾ ਫੁੱਲ ਵਜਨ weight ਦੇ ਵਿੱਚ ਆ। ਸੋ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟਾ ਮੇਲ ਕਾਫ, ਤੇ ਦੁੱਧ ਤਕਰੀਬਨ ਇਸ ਵਕਤ ਵੀ ਗਿਆਰਾਂ ਲੀਟਰ ਹੀ ਚਵਾ ਦਾਂਗੇ।
ਹਾਂਜੀ, ਗਿਆਰਾਂ ਲੀਟਰ।
ਠੀਕ ਆ ਵੀ, ਆਹ ਦੇਖੋ। ਉਹ ਬਾਕੀ ਸਰੀਰਕ ਢਾਂਚਾ ਮੈਂ ਇਹਦਾ ਚੰਗਾ, ਠੀਕ ਆ ਜੀ। ਹਾਈਟ ਕੱਦ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਦੇ ਵਿੱਚ ਹੀ ਆ। ਚੌੜਾ ਪਿੱਠ ਪੁੜਾ, ਬਿਲਕੁਲ ਲੇਵੇ ਦੇ ਤੁਸੀਂ ਵੇਖੋਗੇ ਕਰਮ ਵਾਲੀ ਕਮਾਲ ਆ, ਲੈਂਟਰ ਲਾਈ ਫਿਰਦੀ ਆ। ਵੈਸੇ ਹੁਣ ਮੌਕੇ ਤੇ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਵੀ ਚਵਾਈ ਹੋਣੀ ਹਜੇ ਦੀ ਬਾਕੀ ਆ। ਸੋ ਮਾਰਨਿੰਗ ਦੀ ਚਵਾਈ ਆਪਾਂ ਰਕਵਾਈ ਸੀਗੀ, ਬਿਲਕੁਲ ਜਿਹੜੇ ਭਰੇ ਥਣ ਤੁਹਾਨੂੰ ਪਸ਼ੂ ਦਿਖਾਵਾਂਗੇ। ਉਸ ਅਕੋਰਡਿੰਗ ਮੇਰਾ ਭਰਾ ਕੋਈ ਵੀ ਸੱਜਣ ਆਉਂਦਾ ਖਰੀਦਦਾਰੀ ਕਰਦਾ ਤੇ ਟਾਈਮ ਤੋਂ ਟਾਈਮ ਬੇਸ਼ੱਕ ਚੋਲੋ, ਠੀਕ ਆ ਜੀ। ਬਾਕੀ ਥਣਾ ਥੁਣਾ ਦੀ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆਪਾਂ। ਸੋ ਵੰਡ ਵਿਰਲ ਚੰਗੀ ਆ, ਬਾਕੀ ਚੱਡਾ ਬਿਲਕੁਲ ਪੱਧਰ ਬੈਕ ਸਾਈਡ ਤੋਂ ਵਿਖਾਲਾ ਚੰਗਾ। ਸੋ ਚੰਗੀ ਕਾਰਗੁਜ਼ਾਰੀ ਰਹੀ ਕਿਸੇ ਭਰਾ ਦੀ, ਚੰਗੀ ਸੇਵਾ ਰਹੀ ਤੇ ਦੁੱਧ ਤੁਸੀਂ ਵਧਾ ਸਕਦੇ ਜੇ, ਠੀਕ ਆ ਜੀ। ਉਹ ਆਪਦੀ ਮਿਹਨਤ ਆ ਤੁਹਾਡੀ, ਠੀਕ ਆ ਜੀ। ਫਿਲਹਾਲ ਜਿਹੜਾ ਹੁਣ ਤੁਸੀਂ ਲੈ ਜਾਓਗੇ ਚੋਕੇ ਕੋਈ ਗਿਆਰਾਂ ਕੁ ਲੀਟਰ ਬਾਰਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਚਵਾਈ ਚੰਗੀ ਆ, ਬਾਕੀ ਥਣ ਲੇਵਾ ਤੁਹਾਨੂੰ ਦੱਸੂਗਾ ਵੀ ਚਵਾਈ ਕਿਹੋ ਜੀ ਆ, ਠੀਕ ਆ ਜੀ। ਤੇ ਇੱਕ ਆਈਡੀਆ ਹੋ ਜਾਊਗਾ ਜਿਹੋ ਜਿਹਾ ਥਣ ਭਾਂਡਾ ਕਰਮ ਵਾਲੀ ਦਾ। ਲੈ ਵੀ ਗੁਰ- ਅਹ ਗੁਰਤੇਜ ਭਾਈ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂਹ ਦੀ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਇੱਕ ਪੱਚੀ ਕਰਾ ਲਈਏ, ਇੱਕ ਵੀਹ ਕਰ ਲਈਏ, ਇੱਕ ਅਠਾਰਾਂ ਦੀ ਹਾਂ ਨਾ, ਉਹਦੇ ਚੋਂ ਹੀ ਮਾਨਤਾਨ ਇੱਕ ਲੱਖ ਪੰਦਰਾਂ ਹਜ਼ਾਰ ਦੀ ਸੰਧੂ ਸਾਹਿਬ।
ਹਾਂਜੀ, ਇੱਕ ਇੱਕ ਅਠਾਰਾਂ ਦੀ ਐ ਮਾਨਤਾਨ ਖੁੱਲਾ ਕਰਕੇ ਦਈਏ। ਛਾਲ ਤਾਂ ਵੱਡੀ ਵੱਜ ਗਈ ਹੈ ਨਾ, ਹੈ।
ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਈਏ।
ਠੀਕ ਹੈ, ਇੱਕ ਲੱਖ ਪੰਦਰਾਂ ਦੀ ਦੇ ਦੇ, ਬਾਕੀ ਹੋਰ ਵੀ ਜੇ ਹੁੰਦਾ ਤੇ ਗੁੰਜਾਇਸ਼ ਵੇਖ ਲਿਓ ਜੀ ਆਪਦੀ।
ਹਾਂਜੀ, ਹੋਰ ਵੀ ਮਾਨਤਾਨ ਸੰਧੂ ਸਾਹਿਬ, ਜੇ ਤੁਹਾਡਾ ਕੋਈ ਚੈਨਲ ਵੇਖ ਕੇ ਆਊਗਾ ਉਹਦਾ ਮਾਨਤਾਨ ਕਰਾਂਗੇ ਸੰਧੂ ਸਾਹਿਬ।
ਚਲੋ ਜ਼ਰੂਰ ਜੀ।
ਹਾਂਜੀ
ਲਓ ਵੀ ਹੋਰ ਆਪਾਂ ਨੂੰ ਕੀ ਚਾਹੀਦਾ? ਕੋਈ ਵੀ ਸੱਜਣ ਦੋਸਤੋ ਵੀਡੀਓ ਵੇਖ ਕੇ ਆਉਂਦਾ ਤੇ ਵੀਰ ਗੁਰਤੇਜ ਜਾਂਦਾ ਵੀ ਮਾਨਤਾਨ ਹੋਰ ਕਰਾਂਗੇ, ਠੀਕ ਆ ਜੀ। ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋਰ ਕਰ ਦਿੱਤਾ ਜਾਊਗਾ।
ਹਾਂਜੀ,
ਸੋ ਬਾਕੀ ਮੱਝ ਦਾ ਤੁਸੀਂ ਸਟਰਕਚਰ ਦੇਖ ਲਿਆ ਕਰੋ, ਬੱਚਾ ਤੁਹਾਨੂੰ ਫੇਰ ਤੋਂ ਦਿਖਾ ਦਿੰਨੇ ਆ, ਆਹ ਕਰੋ, ਠੀਕ ਆ ਜੀ। ਸੋ ਗਿਆਰਾਂ ਬਾਰਾਂ ਕੁ ਦਿਨਾਂ ਦਾ ਸੂਆ ਸੀਗਾ ਮੈਂ ਦਾ, ਤੇ ਇਹ ਬੱਚਾ ਮਗਰ ਕੱਟਾ ਮੇਲ ਕਾਫ ਆ, ਉੱਚੀ ਲੱਤ ਵਾਲਾ ਬੱਚਾ, ਠੀਕ ਆ ਜੀ। ਵੇਲ ਵੂਲ ਬੱਚੇ ਦੀ ਵੀ ਵੇਖੋ ਬਹੁਤ ਜ਼ਿਆਦਾ ਸਪੈਸ਼ਲ ਆ, ਲੰਬਾਈ ਉਚਾਈ ਪੂਰੀ ਆ ਬੱਚੇ ਦੀ।
ਪਿਓਰ ਇੱਕ
ਆ ਲਓ ਜੀ, ਠੀਕ ਆ। ਸੋ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾ ਦਿੱਤੀ ਆ। ਸੋ ਇਹ ਅੱਜ ਦੋਵੇਂ ਮੱਝਾਂ ਜਿਹੜੀਆਂ ਫਾਰ ਸੇਲ ਆ ਦੋਸਤੋ, ਵਿਕਾਊ ਆ ਵੀਰ ਗੁਰਤੇਜ ਸਿੰਘ ਹੁਣਾਂ ਦੇ ਕੋਲ, ਤੇ ਮੱਝਾਂ ਬਿਲਕੁਲ ਸੋਨੇ ਵਰਗੀਆਂ ਨੇ। ਕੋਈ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ, ਠੀਕ ਆ ਜੀ। ਸੋ ਦੂਰ ਨੇੜੇ ਕੋਈ ਸੱਜਣ ਨਹੀਂ ਆ ਜਾ ਸਕਦਾ ਹੈਗਾ ਤੇ ਆਪਣੀ ਵੀਡੀਓ ਕਾਲ ਤੇ ਤੁਸੀਂ ਚੁਆਈ ਕਰਵਾ ਕੇ ਵੀ ਤਸੱਲੀ ਕਰ ਸਕਦੇ ਜੀ ਦੋ ਟਾਈਮ। ਤੇ ਲੈ ਵੀ ਗੁਰਤੇਜ ਭਾਈ, ਇਹ ਦੋ ਹੀ ਅੱਜ ਪਸ਼ੂ ਸੀ ਆਪਣੇ ਕੋਲ, ਤੇ ਵੀਰੇ ਇੱਕ ਨੰਬਰ ਬੋਲਦੇ ਆਪਦੇ।
ਹਾਂਜੀ ਸੰਧੂ ਸਾਹਿਬ, ਬਿਆਸੀ ਛੇ ਪਚਾਸੀ ਗਿਆਰਾਂ ਗਿਆਰਾਂ ਤਿੰਨ ਸੰਧੂ ਸਾਹਿਬ।
ਠੀਕ ਹੈ ਵੀਰੇ। ਤੇ ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾ ਜਿਹੜਾ ਕੋਈ ਇੱਥੇ ਆ ਰਿਹਾ ਚੋਣ ਚਵਾਈ ਕਰਨ ਦੋ ਟਾਈਮ?
ਭਾਈ ਸੰਧੂ ਸਾਹਿਬ ਦੋ ਟਾਈਮ ਤਿੰਨ ਟਾਈਮ ਆਪਣੇ ਘਰੋਂ ਚੋ ਕੇ ਲੈ ਕੇ ਜਾਵੇ।
ਆ ਬਿਲਕੁਲ।
ਹਾਂਜੀ, ਜਿੰਨਾ ਦੁੱਧ ਕਿਹਾ ਆਪਾਂ ਇੱਥੋਂ ਮਿਹਨਤੀ ਕਰਕੇ ਦੇ ਦਾਂਗੇ।
ਸੋ ਆਪਣਾ ਮੇਨ ਮੁੱਖ ਟੀਚਾ ਆ। ਠੀਕ ਹੈ ਜੀ।
ਵੀ ਜਾਂਦਾ ਵਾ ਤੇ ਜਿੱਦਾਂ ਮਰਜ਼ੀ ਤੁਰੇ ਫਿਰਨ, ਕੋਈ ਗੱਲ ਚ ਕਾਲ ਛਾਲ ਨਹੀਂ ਹੈਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਕੇਵਲ ਕੋਈ ਭੈਣ ਨੇ ਚਵਾਈ ਕਰਨੀ ਆ, ਚਾਹੇ ਕੋਈ ਬੱਚਾ ਲਾ ਕੇ ਤੁਰਿਆ ਫਿਰੇ।
ਆ ਆ ਵੀ ਲੇਡੀ ਭੈਣ ਵੀ ਆਰਾਮ ਨਾਲ ਚਵਾਈ ਕਰ ਸਕਦੀ ਹੈ, ਬੱਚਾ ਵੀ ਚਵਾਈ ਕਰ ਸਕਦਾ, ਚੰਗਾ ਪਸ਼ੂ ਆ, ਠੰਡਾ ਧੀਰਾ।
ਹਾਂਜੀ ਹਾਂ ਹਾਂਜੀ ਹਾਂਜੀ।
ਸੋ ਇਹ ਦੋਸਤੋ ਦੋਵੇਂ ਮੱਝਾਂ ਦੀ ਡਿਟੇਲ ਸੀ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਤੇ ਬਾਕੀ ਚੋਣ ਚਵਾ ਦੇ ਚੰਗੇ ਆ ਪਸ਼ੂ। ਸੋ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹੋਰ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।